ਜੇਕਰ ਤੁਸੀਂ ਇੱਕ ਸਟੂਡੈਂਟ ਹੋ, ਹਾਊਸ ਵਾਈਫ ਹੋ ਜਾਂ ਜੌਬ ਕਰਨ ਵਾਲੇ ਪਰਸਨ ਹੋ ਤੇ ਮੇਰੇ ਤਰ੍ਹਾਂ ਆਪਣੇ ਮੋਬਾਈਲ ਫੋਨ ਦੀ ਵਰਤੋਂ ਕਰਕੇ ਆਨਲਾਈਨ ਡਿਜੀਟਲ ਸਕਿੱਲਸ ਨੂੰ ਸਿੱਖ ਕੇ ਵਧੀਆ ਇਨਕਮ ਕ੍ਰੀਏਟ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੀ ਹੈਲਪ ਕਰ ਸਕਦੀ ਹੈ। ਇਸ ਬਿਜ਼ਨਸ ਦੇ ਵਿੱਚ ਤੁਹਾਨੂੰ ਕੁਝ ਡਿਜੀਟਲ ਸਕਿੱਲਸ ਬਾਰੇ ਗਾਈਡ ਕੀਤਾ ਜਾਏਗਾ, ਜਿੱਥੋਂ ਤੁਸੀਂ ਡਿਜੀਟਲ ਸਕਿੱਲਸ ਨੂੰ ਸਿੱਖ ਕੇ ਉਹਦੇ ਤੇ ਵਰਕ ਕਰਕੇ ਬਹੁਤ ਵਧੀਆ ਇਨਕਮ ਨੂੰ ਕ੍ਰੀਏਟ ਕਰ ਸਕਦੇ ਹੋ। ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਐਵੇਂ ਦੇ ਪੁਆਇੰਟ ਮਿਲਣਗੇ ਜਿਹੜੇ ਤੁਹਾਡੀ ਹੈਲਪ ਕਰਨਗੇ ਆਨਲਾਈਨ ਡਿਜੀਟਲ ਸਕਿੱਲਸ ਨੂੰ ਸਿੱਖਣ ਦੇ ਵਿੱਚ, ਜਿਸ ਨੂੰ ਸਿੱਖ ਕੇ ਤੁਸੀਂ ਇੱਕ ਦਿਨ ਦਾ ਦੋ ਤੋਂ ਤਿੰਨ ਹਜ਼ਾਰ ਰੁਪਇਆ ਆਸਾਨੀ ਨਾਲ ਕਮਾਉਣ ਲੱਗ ਜਾਓਗੇ। ਇਸ ਕਰਕੇ ਇਸ ਵੀਡੀਓ ਨੂੰ ਸਕਿਪ ਕਰਨ ਦੀ ਗਲਤੀ ਨਾ ਕਰਨਾ। ਔਰ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਇਹ ਜੋ ਇਨਸਾਨ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਇਹ ਕੌਣ ਹੈ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਸਤਨਾਮ ਸਿੰਘ ਸੰਧੂ। ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਜ਼ਿਲ੍ਹੇ ਮੋਗਾ ਤੋਂ ਬਿਲੋਂਗ ਕਰਦਾ ਹਾਂ। ਇਸ ਬਿਜ਼ਨਸ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਇੱਕ ਪ੍ਰਾਈਵੇਟ ਜੌਬ ਕਰਦਾ ਸੀ, ਜਿੱਥੇ ਮੇਰੀ ਸੈਲਰੀ ਸਾਢੇ ਬਾਰਾਂ ਹਜ਼ਾਰ ਰੁਪਇਆ ਹੁੰਦੀ ਸੀ ਔਰ ਮੇਰੇ ਉੱਪਰ ਤਿੰਨ ਲੱਖ ਰੁਪਏ ਦਾ ਕਰਜ਼ਾ ਸੀ। ਅਤੇ ਇਸ ਬਿਜ਼ਨਸ ਨੂੰ ਮੈਂ ਆਪਣੀ ਜੌਬ ਦੇ ਨਾਲ ਪਾਰਟ ਟਾਈਮ ਸ਼ੁਰੂ ਕੀਤਾ ਔਰ ਇਸ ਬਿਜ਼ਨਸ ਤੋਂ ਹੁਣ ਤੱਕ ਮੈਂ ਅੱਠ ਲੱਖ ਤੇ ਨੀਅਰ ਅਬਾਊਟ ਅਰਨ ਕਰ ਚੁੱਕਿਆ ਹਾਂ। ਹੁਣ ਤੱਕ ਇਸ ਆਨਲਾਈਨ ਬਿਜ਼ਨਸ ਦੀ ਵਜ੍ਹਾ ਕਰਕੇ ਥਾਈਲੈਂਡ ਤੇ ਵੀਅਤਨਾਮ ਘੁੰਮ ਚੁੱਕਿਆ ਹਾਂ ਤੇ ਇੰਡੀਆ ਦੇ ਵਿੱਚ ਮੈਨੂੰ ਗੋਆ ਜਾਣ ਦਾ ਮੌਕਾ ਮਿਲਿਆ। ਔਰ ਪਿਛਲੇ ਚਾਰ ਮਹੀਨਿਆਂ ਤੋਂ ਮੈਂ ਇਸ ਬਿਜ਼ਨਸ ਨੂੰ ਆਪਣੀ ਜੌਬ ਨੂੰ ਕੁਇਟ ਕਰਕੇ ਫੁੱਲ ਟਾਈਮ ਦੇ ਨਾਲ ਕਰ ਰਿਹਾ ਹਾਂ ਔਰ ਮੇਰੀ ਟੀਮ ਦੇ ਵਿੱਚ ਵੀ ਬਹੁਤ ਸਾਰੇ ਐਵੇਂ ਦੇ ਪਰਸਨ ਹਨ ਜਿਹੜੇ ਮੇਰੇ ਨਾਲ ਇਸ ਬਿਜ਼ਨਸ ਨੂੰ ਕਰਕੇ ਆਪਣੀ ਲਾਈਫ ਨੂੰ ਚੇਂਜ ਕਰ ਚੁੱਕੇ ਹਨ। ਸੀ ਮੇਰੇ ਮਾਈਂਡ ਦੇ ਵਿੱਚ ਇੱਕ ਗੱਲ ਹੁੰਦੀ ਸੀ ਕਿ ਬਹੁਤ ਸਾਰੇ ਲੋਕ ਆਨਲਾਈਨ ਬਿਜ਼ਨਸ ਦੇ ਵਿੱਚ ਆਪਣਾ ਪੈਸਾ ਖਰਾਬ ਕਰ ਬੈਠਦੇ ਹਨ, ਉਹਨਾਂ ਦੇ ਨਾਲ ਠੱਗੀਆਂ ਹੋ ਜਾਂਦੀਆਂ ਹਨ, ਇਸੇ ਕਰਕੇ ਆਨਲਾਈਨ ਬਿਜ਼ਨਸ ਤੋਂ ਬਚ ਕੇ ਰਹਿਣਾ ਚਾਹੀਦਾ। ਪਰ ਇੱਕ ਦਿਨ ਸਕਰੋਲਿੰਗ ਕਰਦਿਆਂ ਕਰਦਿਆਂ ਮੇਰੇ ਸਾਹਮਣੇ ਇੱਕ ਵੀਡੀਓ ਆਈ, ਜਿਸ ਵੀਡੀਓ ਦੇ ਵਿੱਚ ਇੱਕ ਵੀਹ ਬਾਈ ਸਾਲ ਦਾ ਨੌਜਵਾਨ ਇਹ ਗੱਲ ਕਹਿ ਰਿਹਾ ਸੀ ਕਿ ਉਹ ਡਿਜੀਟਲ ਸਕਿੱਲਸ ਨੂੰ ਸਿੱਖ ਕੇ ਇੱਕ ਮਹੀਨੇ ਦਾ ਡੇਢ ਤੋਂ ਦੋ ਲੱਖ ਰੁਪਏ ਅਰਨ ਕਰ ਰਿਹਾ। ਪਰ ਮੈਨੂੰ ਉਹਦੀਆਂ ਗੱਲਾਂ ਤੇ ਵਿਸ਼ਵਾਸ ਨਾ ਹੋਇਆ। ਫਿਰ ਮੈਂ ਉਸ ਨੂੰ ਮੈਸੇਜ ਕਰ ਦਿੱਤਾ। ਮੈਸੇਜ ਕਰਕੇ ਉਸਨੇ ਮੈਨੂੰ ਕੋਈ ਇੱਕ ਵੀਡੀਓ ਭੇਜੀ। ਉਸ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਡਿਜੀਟਲ ਸਕਿੱਲਸ ਦਾ ਜ਼ਿਕਰ ਕੀਤਾ ਹੋਇਆ ਸੀ। ਅਖੀਰ ਮੈਨੂੰ ਲੱਗਾ ਕਿ ਇਹਦੇ ਨਾਲ ਵਾਕਈ ਹੀ ਲਾਈਫ ਚੇਂਜ ਹੋ ਸਕਦੀ ਹੈ। ਫਿਰ ਇਸ ਸਿਸਟਮ ਦੇ ਨਾਲ ਜੁੜ ਕੇ ਆਨਲਾਈਨ ਡਿਜੀਟਲ ਸਕਿੱਲਸ ਨੂੰ ਸਿੱਖਣਾ ਸਟਾਰਟ ਕੀਤਾ। ਸਕਿੱਲਸ ਦੇ ਨਾਲ ਨਾਲ ਮੈਂ ਆਪਣਾ ਇੰਸਟਾਗ੍ਰਾਮ ਅਕਾਊਂਟ ਬਣਾਇਆ ਔਰ ਇੰਸਟਾਗ੍ਰਾਮ ਤੇ ਮੈਂ ਆਪਣੀ ਕੰਟੈਂਟ ਕ੍ਰੀਏਸ਼ਨ ਦੀ ਜਰਨੀ ਸਟਾਰਟ ਕਰ ਦਿੱਤੀ ਅਤੇ ਨਾਲ ਹੀ ਮੈਂ video editing, content creation, communication skill, ਇਹਨਾਂ ਸਕਿੱਲਸ ਨੂੰ ਸ਼ਾਰਪ ਕਰਨਾ ਸ਼ੁਰੂ ਕਰ ਦਿੱਤਾ। ਔਰ ਫਿਰ ਕੁਝ ਹਫ਼ਤਿਆਂ ਬਾਅਦ ਇਹਨਾਂ ਸਕਿੱਲਸ ਦੀ ਮਦਦ ਨਾਲ ਮੈਂ ਫ੍ਰੀਲੈਂਸਿੰਗ ਔਰ ਐਫੀਲੀਏਟ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਂ ਸੋਚਿਆ ਸੀ ਕਿ ਮੈਂ ਆਪਣੀ ਜੌਬ ਦੇ ਨਾਲ ਦਸ ਪੰਦਰਾਂ ਹਜ਼ਾਰ ਰੁਪਇਆ ਦੀ ਇਨਕਮ ਕ੍ਰੀਏਟ ਕਰਨੀ ਸ਼ੁਰੂ ਕਰ ਦੇਵਾਂਗਾ ਔਰ ਇਸ ਬਿਜ਼ਨਸ ਨੇ ਮੇਰੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦਿੱਤੀ ਔਰ ਇੱਕ ਦਿਨ ਇਸ ਬਿਜ਼ਨਸ ਨੇ ਮੈਨੂੰ ਆਪਣੀ ਨੌਕਰੀ ਛੱਡਣ ਲਈ ਮਜਬੂਰ ਕਰ ਦਿੱਤਾ। ਪੈਸਾ ਕਮਾਉਣ ਦੇ ਲਈ ਸਕਿੱਲ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਜਿਸ ਇਨਸਾਨ ਦੇ ਕੋਲ ਕੋਈ ਸਕਿੱਲ ਹੋਏਗੀ, ਕੋਈ ਹੁਨਰ ਹੋਏਗਾ, ਉਹੀ ਪੈਸਾ ਕਮਾ ਸਕਦਾ ਹੈ। ਠੀਕ ਉਸੇ ਤਰ੍ਹਾਂ ਆਨਲਾਈਨ ਪੈਸਾ ਕਮਾਉਣ ਦੇ ਲਈ ਸਾਨੂੰ ਉਹ ਸਕਿੱਲ ਸਿੱਖਣੀਆਂ ਪੈਣਗੀਆਂ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਆਨਲਾਈਨ ਕੰਮ ਕਰਕੇ ਪੈਸਾ ਕਮਾ ਸਕਦੇ ਹਾਂ। ਪਰ ਇਹ ਜਿਹੜੀਆਂ ਸਕਿੱਲਸ ਨੇ, ਇਹ ਨਾ ਤਾਂ ਸਾਨੂੰ ਕਿਸੇ ਨੇ ਸਕੂਲ ਦੇ ਵਿੱਚ ਸਿਖਾਈਆਂ ਸੀ, ਨਾ ਹੀ ਸਾਨੂੰ ਕਿਸੇ ਕਾਲਜ ਦੇ ਵਿੱਚ ਸਿਖਾਈਆਂ ਸੀ। ਹੁਣ ਸਾਡੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੋਵੇਗਾ ਕਿ ਐਵੇਂ ਦੀ ਕਿਹੜੀ ਜਗ੍ਹਾ ਹੈ ਜਿੱਥੋਂ ਅਸੀਂ ਉਹ ਆਨਲਾਈਨ ਸਕਿੱਲਸ ਸਿੱਖ ਸਕਦੇ ਹਾਂ ਜਿਹੜੀਆਂ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹਨ, ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਬਹੁਤ ਸਾਰਾ ਪੈਸਾ ਅਰਨ ਕਰ ਸਕੀਏ। ਤਾਂ ਇਸ ਦਾ ਇੱਕੋ ਇੱਕ ਹੱਲ ਹੈ, ਆਈ ਡਿਜੀਟਲ ਪੰਜਾਬ।
ਆਈ ਡਿਜੀਟਲਪ੍ਰੈਨਿਓਰ ਕੀ ਹੈ? ਆਈ ਡਿਜੀਟਲਪ੍ਰੈਨਿਓਰ ਇੱਕ ਆਨਲਾਈਨ ਡਿਜੀਟਲ ਯੂਨੀਵਰਸਿਟੀ ਹੈ। ਇਹ ਇੱਕ ਐਜੂਕੇਸ਼ਨਲ ਈ ਲਰਨਿੰਗ ਪਲੇਟਫਾਰਮ ਹੈ, ਜਿਸ ਤੋਂ ਅਸੀਂ ਬਹੁਤ ਸਾਰੀਆਂ ਆਨਲਾਈਨ ਡਿਜੀਟਲ ਸਕਿੱਲਸ ਨੂੰ ਸਿੱਖ ਕੇ ਮੋਨੋਟਾਈਜ਼ ਕਰ ਸਕਦੇ ਹਾਂ। ਹੁਣ ਅਸੀਂ ਗੱਲ ਕਰਦੇ ਹਾਂ ਕਿ ਆਈ ਡਿਜੀਟਲਪ੍ਰੈਨਿਓਰ ਸੇਫ ਹੈ ਜਾਂ ਨਹੀਂ। ਯੈਸ, ਆਈ ਡਿਜੀਟਲਪ੍ਰੈਨਿਓਰ ਇੱਕ ਬਹੁਤ ਹੀ ਸੇਫ ਤੇ ਸਿਕਿਉਰ ਪਲੇਟਫਾਰਮ ਹੈ, ਜੋ ਇੰਡੀਅਨ ਗਵਰਨਮੈਂਟ ਤੋਂ ਰਜਿਸਟਰਡ ਹੈ ਔਰ ਇਹ ਇੱਕੀ ਦਸੰਬਰ ਦੋ ਹਜ਼ਾਰ ਵੀਹ ਨੂੰ ਸਟਾਰਟ ਹੋਇਆ ਸੀ। ਜਿੰਨਾ ਵੀ ਪੈਸਾ ਅਸੀਂ ਅਰਨ ਕਰਦੇ ਹਾਂ, ਉਹ ਸਾਰਾ ਪੈਸਾ T D S ਕੱਟਣ ਤੋਂ ਬਾਅਦ ਹੀ ਸਾਡੇ ਖਾਤੇ ਵਿੱਚ ਆਉਂਦਾ ਹੈ। ਇਸੇ ਕਰਕੇ ਹੀ ਸਰਕਾਰ ਸਾਨੂੰ ਮਾਨਤਾ ਦਿੰਦੀ ਹੈ ਇੱਥੇ ਕੰਮ ਕਰਨ ਦੀ। ਇੱਕ ਸਾਲ ਕੰਮ ਕਰਨ ਤੋਂ ਬਾਅਦ ਔਰ ਆਪਣੀ ਤਸੱਲੀ ਕਰਨ ਤੋਂ ਬਾਅਦ ਮੈਂ ਇਹ ਵੀਡੀਓ ਤੁਹਾਡੇ ਲਈ ਬਣਾ ਰਿਹਾ ਹਾਂ। ਅਸੀਂ ਇਹਨਾਂ ਤੋਂ ਡਿਜੀਟਲ ਸਕਿੱਲਸ ਨੂੰ ਕਿਵੇਂ ਸਿੱਖ ਸਕਦੇ ਹਾਂ? ਜਿੰਨੀਆਂ ਵੀ ਇਹ ਡਿਜੀਟਲ ਸਕਿੱਲਸ ਹਨ, ਇਹਨਾਂ ਨੂੰ ਤਿੰਨ ਪੈਕੇਜ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਹੈ ਸੁਪਰੀਮ ਪੈਕੇਜ। ਸੁਪਰੀਮ ਪੈਕੇਜ ਦੇ ਵਿੱਚ ਸਕਰੀਨ ਉੱਪਰ ਦਿਖਾਈਆਂ ਜਾ ਰਹੀਆਂ ਸਾਰੀਆਂ ਹੀ ਸਕਿੱਲਸ ਸਿਖਾਈਆਂ ਜਾਂਦੀਆਂ ਹਨ। ਇਸ ਤੋਂ ਅਗਲਾ ਪੈਕੇਜ ਹੈ ਪ੍ਰੀਮੀਅਮ ਪੈਕੇਜ। ਪ੍ਰੀਮੀਅਮ ਪੈਕੇਜ ਦੇ ਵਿੱਚ ਸਕਰੀਨ ਦੇ ਉੱਪਰ ਜੋ ਸਕਿੱਲਸ ਦਿਖਾਈਆਂ ਜਾ ਰਹੀਆਂ ਹਨ, ਇਹ ਸਾਰੀਆਂ ਤੁਹਾਨੂੰ ਸਿਖਾਈਆਂ ਜਾਂਦੀਆਂ ਹਨ ਔਰ ਲਾਸਟ ਦੇ ਵਿੱਚ ਆਉਂਦਾ ਹੈ ਸਾਡਾ ਪ੍ਰੀਮੀਅਮ ਪਲੱਸ ਪੈਕੇਜ। ਇਸ ਪੈਕੇਜ ਦੇ ਵਿੱਚ ਜੋ ਵੀ ਤੁਹਾਨੂੰ ਸਕਿੱਲਸ ਸਿਖਾਈਆਂ ਜਾਣਗੀਆਂ, ਇਹ ਸਾਰੀਆਂ ਤੁਹਾਡੀ ਸਕਰੀਨ ਤੇ ਦਿਖਾਈ ਦੇ ਰਹੀਆਂ ਹਨ। ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਸਕਿੱਲਸ ਨੂੰ ਸਿੱਖ ਕੇ ਅਸੀਂ ਪੈਸਾ ਕਿਵੇਂ ਕਮਾ ਸਕਦੇ ਹਾਂ। ਪਹਿਲੇ ਨੰਬਰ ਤੇ ਅਸੀਂ ਫ੍ਰੀਲੈਂਸਿੰਗ ਕਰਦੇ ਹਾਂ, ਦੂਸਰੇ ਨੰਬਰ ਤੇ ਅਸੀਂ ਐਫੀਲੀਏਟ ਕਰਦੇ ਹਾਂ ਤੇ ਤੀਸਰੇ ਨੰਬਰ ਤੇ ਅਸੀਂ ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕਰਕੇ ਬਹੁਤ ਵਧੀਆ ਇਨਕਮ ਕ੍ਰੀਏਟ ਕਰ ਸਕਦੇ ਹਾਂ। ਆਓ ਇਹਨਾਂ ਚੀਜ਼ਾਂ ਨੂੰ ਐਕਸਪਲੇਨ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਫ੍ਰੀਲੈਂਸਿੰਗ ਦੇ ਜ਼ਰੀਏ ਅਸੀਂ ਕਿਸ ਤਰ੍ਹਾਂ ਪੈਸਾ ਕਮਾ ਸਕਦੇ ਹਾਂ। ਆਸਾਨ ਭਾਸ਼ਾ ਵਿੱਚ ਗੱਲ ਕਰਾਂ ਤਾਂ ਅਸੀਂ ਕੋਈ ਵੀ ਸਕਿੱਲ ਸਿੱਖ ਕੇ ਅਸੀਂ ਕਿਸੇ ਕਲਾਇੰਟ ਜਾਂ ਕੰਪਨੀ ਲਈ ਕੰਮ ਕਰਦੇ ਹਾਂ ਜਾਂ ਆਪਣੀ ਸਰਵਿਸ ਦਿੰਦੇ ਹਾਂ ਤੇ ਸਾਨੂੰ ਪੈਸਾ ਮਿਲਦਾ ਹੈ। ਜਿਵੇਂ ਕਿ ਵੀਡੀਓ ਐਡੀਟਿੰਗ, ਮੈਂ ਆਪਣੇ ਵੀਡੀਓ ਐਡੀਟਰ ਨੂੰ ਇਸ ਵੀਡੀਓ ਨੂੰ ਐਡਿਟ ਕਰਨ ਦੇ ਲਈ ਕੁਝ ਨਾ ਕੁਝ ਅਮਾਉਂਟ ਪੇ ਕੀਤੀ ਹੈ। ਇਸੇ ਤਰ੍ਹਾਂ ਹੀ ਬਹੁਤ ਸਾਰੀਆਂ ਸਕਿੱਲਸ ਜਿਵੇਂ video editing, Facebook ad, content writing, Google ad, email marketing, graphic design ਆਦਿ ਕਰਕੇ ਤੁਸੀਂ ਕਲਾਇੰਟ ਨੂੰ ਸਰਵਿਸ ਦੇ ਕੇ ਇਨਕਮ ਕ੍ਰੀਏਟ ਕਰ ਸਕਦੇ ਹੋ। ਤੁਸੀਂ ਸੀਰੀਅਸ ਹੋ ਕੇ ਵੀ ਦੋ ਤੋਂ ਤਿੰਨ ਸਕਿੱਲਸ ਨੂੰ ਸਿੱਖ ਲਿਆ ਤਾਂ ਤੁਸੀਂ ਮਹੀਨੇ ਦਾ ਸੱਤਰ ਅੱਸੀ ਹਜ਼ਾਰ ਰੁਪਇਆ ਆਸਾਨੀ ਨਾਲ ਕਮਾਉਣ ਦੇ ਕਾਬਲ ਹੋ ਜਾਓਗੇ। ਇੱਕ ਹੋਰ ਖਾਸ ਗੱਲ, ਸਕਿੱਲ ਸਿੱਖਣ ਤੋਂ ਬਾਅਦ ਤੁਹਾਨੂੰ M S M E certificate ਮਿਲਦਾ ਹੈ, ਜੋ ਤੁਹਾਡੇ ਬਹੁਤ ਜ਼ਿਆਦਾ ਕੰਮ ਆ ਸਕਦਾ ਹੈ। ਇੱਥੇ ਤੁਹਾਡੇ ਲਈ ਇੱਕ ਹੋਰ ਖਾਸ ਗੱਲ ਹੈ ਕਿ ਜੇਕਰ ਤੁਸੀਂ ਡਿਜੀਟਲ ਸਕਿੱਲਸ ਨੂੰ ਸਿੱਖਣ ਦੇ ਵਿੱਚ ਇੰਟਰਸਟ ਨਹੀਂ ਹੋ ਤਾਂ ਇਹ ਤੇ ਤੁਸੀਂ ਇੱਕ ਦੂਸਰੇ ਤਰੀਕੇ ਦੇ ਨਾਲ ਵੀ ਪੈਸਾ ਕਮਾ ਸਕਦੇ ਹੋ, ਜਿਸ ਨੂੰ ਐਫੀਲੀਏਟ ਮਾਰਕੀਟਿੰਗ ਕਿਹਾ ਜਾਂਦਾ ਹੈ। ਐਫੀਲੀਏਟ ਮਾਰਕੀਟਿੰਗ ਦੇ ਵਿੱਚ ਤੁਸੀਂ ਕੰਪਨੀ ਦੇ ਬਿਜ਼ਨਸ ਪਾਰਟਨਰ ਬਣ ਕੇ ਔਰ ਕੰਪਨੀ ਦੇ ਡਿਜੀਟਲ ਕੋਰਸਸ ਨੂੰ ਪ੍ਰਮੋਟ ਕਰਕੇ ਦਸ ਵੀਹ ਪਰਸੈਂਟ ਨਹੀਂ, ਪੂਰੇ ਸੱਤਰ ਪਰਸੈਂਟ ਕਮਿਸ਼ਨ ਕਮਾਉਣ ਦੇ ਹੱਕਦਾਰ ਬਣ ਸਕਦੇ ਹੋ। ਐਫੀਲੀਏਟ ਦੀ ਪੂਰੀ ਜਾਣਕਾਰੀ ਅੱਗੇ ਦਿੱਤੀ ਗਈ ਹੈ। ਅਗਰ ਤੁਸੀਂ ਇਹ ਵੀ ਨਹੀਂ ਕਰਨਾ ਤਾਂ ਤੁਸੀਂ ਆਪਣਾ ਖੁਦ ਦਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਅਗਰ ਤੁਸੀਂ ਪ੍ਰੀਮੀਅਮ ਪਲੱਸ ਤੋਂ ਸਟਾਰਟ ਕਰਦੇ ਹੋ ਤਾਂ ਪ੍ਰੀਮੀਅਮ ਪਲੱਸ ਦੇ ਵਿੱਚ ਤੁਹਾਨੂੰ ਡ੍ਰੌਪ ਸ਼ਿਪਿੰਗ ਬਾਰੇ ਸਿੱਖਣ ਨੂੰ ਮਿਲਦਾ ਹੈ। ਅਗਰ ਕੋਈ ਪਰਸਨ ਆਪਣੇ ਬਿਜ਼ਨਸ ਨੂੰ ਆਨਲਾਈਨ ਪ੍ਰਮੋਟ ਕਰਨਾ ਚਾਹੁੰਦਾ ਤਾਂ ਸਭ ਤੋਂ ਵਧੀਆ ਤਰੀਕਾ ਹੈ ਫੇਸਬੁੱਕ ਐਡ। ਤੁਸੀਂ ਫੇਸਬੁੱਕ ਐਡ ਮੈਨੇਜਰ ਬਣ ਕੇ ਉਸ ਪਰਸਨ ਦੀ ਐਡ ਰਨ ਕਰ ਸਕਦੇ ਹੋ।
ਅਤੇ ਇੱਕ ਪਰਸਨ ਤੋਂ ਇੱਕ ਮਹੀਨੇ ਦਾ ਚਾਰ ਤੋਂ ਪੰਜ ਹਜ਼ਾਰ ਰੁਪਏ ਆਸਾਨੀ ਨਾਲ ਅਰਨ ਕਰ ਸਕਦੇ ਹੋ। ਹੁਣ ਤੁਸੀਂ ਇੱਕ ਗੱਲ ਸੋਚ ਰਹੇ ਹੋਵੋਗੇ ਕਿ ਇਹ ਚੀਜ਼ਾਂ ਤਾਂ ਮੇਰੇ ਲਈ ਬਿਲਕੁਲ ਨਵੀਆਂ ਹਨ, ਮੈਨੂੰ ਇਹਨਾਂ ਬਾਰੇ ਜ਼ੀਰੋ ਨੌਲੇਜ ਹੈ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਤੁਹਾਨੂੰ ਇੱਥੇ ਜ਼ੀਰੋ ਤੋਂ ਲੈ ਕੇ ਉਹਨਾਂ ਐਕਸਪਰਟ ਦੁਆਰਾ ਸਿਖਾਇਆ ਜਾਏਗਾ ਜਿਨ੍ਹਾਂ ਦਾ ਇਸ ਫੀਲਡ ਦੇ ਵਿੱਚ ਬਹੁਤ ਸਾਰਾ ਤਜਰਬਾ ਹੈ ਔਰ ਲੱਖਾਂ ਲੋਕਾਂ ਨੂੰ ਹੁਣ ਤੱਕ ਟ੍ਰੇਨ ਕਰ ਚੁੱਕੇ ਹਨ। ਅੱਜ ਦੇ ਸਮੇਂ ਦੇ ਵਿੱਚ ਆਨਲਾਈਨ ਬਿਜ਼ਨਸ ਸਭ ਤੋਂ ਵੱਡੀ ਆਪਸ਼ਨ ਹੈ, ਜਿਸ ਦੇ ਵਿੱਚ ਘੱਟ ਇਨਵੈਸਟਮੈਂਟ ਕਰਕੇ ਵੱਡੀ ਰਿਟਰਨ ਪ੍ਰਾਪਤ ਕੀਤੀ ਜਾ ਸਕਦੀ ਹੈ। ਜੇ ਤੁਸੀਂ ਆਪਣੇ ਬਿਜ਼ਨਸ ਦੀ ਸ਼ੁਰੂਆਤ ਆਈ ਡਿਜੀਟਲ ਪ੍ਰਨਿਓਰ ਦੇ ਵਿੱਚ ਸੁਪਰੀਮ ਪੈਕੇਜ ਤੋਂ ਕਰਦੇ ਹੋ, ਤਾਂ ਇਹਦੇ ਵਿੱਚ ਤੁਹਾਨੂੰ ਟੋਟਲ ਸਤਾਈ ਸਕਿੱਲਸ ਸਿੱਖਣ ਨੂੰ ਮਿਲਦੀਆਂ ਹਨ ਔਰ ਇਸ ਕੋਰਸ ਦਾ ਵੈਬਸਾਈਟ ਪ੍ਰਾਈਸ ਸਤਾਰਾਂ ਹਜ਼ਾਰ ਸੱਤ ਸੌ ਰੁਪਏ ਹੈ। ਪਰ ਇੱਥੇ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ, ਮੇਰੇ ਕੋਲ ਐਵੇਂ ਦਾ ਕੂਪਨ ਕੋਡ ਹੈ ਜਿਸ ਦੇ ਨਾਲ ਤੁਹਾਨੂੰ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਅੱਠ ਸੌ ਰੁਪਏ ਦੇ ਵਿੱਚ ਮਿਲ ਜਾਣਗੀਆਂ। ਔਰ ਇੱਥੇ ਦੂਸਰਾ ਪੈਕੇਜ ਹੈ ਪ੍ਰੀਮੀਅਮ ਪੈਕੇਜ। ਪ੍ਰੀਮੀਅਮ ਪੈਕੇਜ ਦੀ ਕੀਮਤ ਹੈ ਬਾਈ ਹਜ਼ਾਰ ਨੌ ਸੌ ਨੜਿਨਵੇਂ ਰੁਪਏ, ਪਰ ਕੂਪਨ ਕੋਡ ਦੇ ਥਰੂ ਜੇਕਰ ਤੁਸੀਂ ਪ੍ਰੀਮੀਅਮ ਪੈਕੇਜ ਤੋਂ ਸਟਾਰਟ ਕਰਦੇ ਜੇ, ਪੈਕੇਜ ਮਿਲੇਗਾ ਪੰਦਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਔਰ ਇਹਦੇ ਵਿੱਚ ਤੁਹਾਨੂੰ ਟੋਟਲ ਛੱਤੀ ਸਕਿੱਲ ਸਿੱਖਣ ਨੂੰ ਮਿਲਣਗੀਆਂ। ਔਰ ਲਾਸਟ ਦੇ ਵਿੱਚ ਮੇਰਾ ਸਭ ਤੋਂ ਫੇਵਰੇਟ ਪੈਕੇਜ ਹੈ ਪ੍ਰੀਮੀਅਮ ਪਲੱਸ ਪੈਕੇਜ, ਜੋ ਕੰਪਨੀ ਦਾ ਸਭ ਤੋਂ ਵੱਡਾ ਪੈਕੇਜ ਹੈ ਔਰ ਇਸ ਪੈਕੇਜ ਦੇ ਵਿੱਚ ਤੁਹਾਨੂੰ ਟੋਟਲ ਸੰਤਾਲੀ ਸਕਿੱਲਸ ਮਿਲਦੀਆਂ ਹਨ। ਇਸ ਕੋਰਸ ਦਾ ਵੈਬਸਾਈਟ ਪ੍ਰਾਈਸ ਹੈ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ, ਪਰ ਅਗਰ ਤੁਸੀਂ ਮੇਰੇ ਦਿੱਤੇ ਹੋਏ ਕੂਪਨ ਕੋਡ ਤੋਂ ਇਸ ਕੋਰਸ ਨੂੰ ਜੁਆਇਨ ਕਰਦੇ ਹੋ, ਤਾਂ ਤੁਹਾਨੂੰ ਇਹ ਮਿਲਦਾ ਹੈ ਸਿਰਫ ਤੇ ਸਿਰਫ ਇੱਕੀ ਹਜ਼ਾਰ ਨੌ ਸੌ ਨੜਿਨਵੇਂ ਦੇ ਵਿੱਚ। ਇਸ ਦੇ ਇਲਾਵਾ ਤੁਹਾਨੂੰ ਇਸ ਪੈਕੇਜ ਦੇ ਵਿੱਚ ਸੁਪਰੀਮ ਤੇ ਪ੍ਰੀਮੀਅਮ ਪੈਕੇਜ ਫ੍ਰੀ ਦੇ ਵਿੱਚ ਮਿਲਦੇ ਹਨ, ਜਿਨ੍ਹਾਂ ਦੀ ਕੀਮਤ ਹੈ ਅਠੱਤੀ ਹਜ਼ਾਰ ਰੁਪਏ। ਅਗਰ ਤੁਸੀਂ ਇਹ ਮੇਰੇ ਕੋਲੋਂ ਪੁੱਛਦੇ ਹੋ ਕਿ ਸਾਨੂੰ ਆਨਲਾਈਨ ਬਿਜ਼ਨਸ ਕਿਸ ਪੈਕੇਜ ਤੋਂ ਸਟਾਰਟ ਕਰਨਾ ਚਾਹੀਦਾ, ਤਾਂ ਮੈਂ ਤੁਹਾਨੂੰ ਇੱਥੇ ਸਲਾਹ ਦਿਆਂਗਾ ਕਿ ਤੁਹਾਨੂੰ ਇਹ ਬਿਜ਼ਨਸ ਪ੍ਰੀਮੀਅਮ ਪਲੱਸ ਤੋਂ ਸਟਾਰਟ ਕਰਨਾ ਚਾਹੀਦਾ। ਉਹਦਾ ਕਾਰਨ ਕੀ ਹੈ? ਨੰਬਰ ਇੱਕ, ਕਿਉਂਕਿ ਇਸ ਪੈਕੇਜ ਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਇੱਕ ਵਾਰ ਹੀ ਪੇਮੈਂਟ ਪੇ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਤੁਹਾਨੂੰ ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੇਮੈਂਟ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਅਗਰ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ ਤਾਂ ਇੱਕ ਸਾਲ ਪਹਿਲਾਂ ਮੈਂ ਪ੍ਰੀਮੀਅਮ ਪਲੱਸ ਪੈਕੇਜ ਲਿਆ ਸੀ। ਹੁਣ ਤੱਕ ਅੱਠ ਲੱਖ ਰੁਪਏ ਦੇ ਨੀਅਰ ਅਬਾਊਟ ਮੈਂ ਅਰਨ ਕਰ ਚੁੱਕਾ ਔਰ ਹੁਣ ਤੱਕ ਮੈਂ ਇੱਕ ਰੁਪਿਆ ਵੀ ਦੁਬਾਰਾ ਆਈ ਡਿਜੀਟਲ ਪ੍ਰਨਿਓਰ ਨੂੰ ਨਹੀਂ ਦਿੱਤਾ। ਉਦਾਹਰਨ ਦੇ ਲਈ ਜੇਕਰ ਤੁਸੀਂ ਸੁਪਰੀਮ ਪੈਕੇਜ ਤੋਂ ਸਟਾਰਟ ਕਰਦੇ ਹੋ ਤਾਂ ਤੁਹਾਨੂੰ ਗਿਆਰਾਂ ਹਜ਼ਾਰ ਅੱਠ ਸੌ ਰੁਪਏ ਪੇ ਕਰਨੇ ਪੈਣਗੇ ਔਰ ਇਸ ਤੋਂ ਬਾਅਦ ਤੁਸੀਂ ਵਧੀਆ ਲਰਨਿੰਗ ਦੇ ਲਈ ਔਰ ਵਧੀਆ ਇਨਕਮ ਦੇ ਲਈ ਪ੍ਰੀਮੀਅਮ ਦੇ ਵਿੱਚ ਆਓਗੇ, ਤਾਂ ਉੱਥੇ ਤੁਹਾਨੂੰ ਪੰਦਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਹੋਰ ਪੇ ਕਰਨੇ ਪੈਣਗੇ। ਔਰ ਉਸ ਤੋਂ ਬਾਅਦ ਐਡਵਾਂਸ ਲੈਵਲ ਦੀਆਂ ਸਕਿੱਲਸ ਸਿੱਖਣ ਵਾਸਤੇ ਤੁਸੀਂ ਪ੍ਰੀਮੀਅਮ ਪਲੱਸ ਦੇ ਵਿੱਚ ਆਓਗੇ, ਤਾਂ ਜਿੱਥੇ ਤੁਹਾਨੂੰ ਇੱਕੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੁਬਾਰਾ ਪੇ ਕਰਨੇ ਪੈਣਗੇ। ਯਾਨੀ ਕਿ ਇੱਥੇ ਟੋਟਲ ਆਪਾਂ ਪੰਜਾਹ ਹਜ਼ਾਰ ਰੁਪਏ ਖਰਚ ਕਰਾਂਗੇ, ਫਿਰ ਜਾ ਕੇ ਪ੍ਰੀਮੀਅਮ ਪਲੱਸ ਦੇ ਵਿੱਚ ਆਵਾਂਗੇ। ਲੇਕਿਨ ਇੱਥੇ ਸਟਾਰਟਿੰਗ ਦੇ ਵਿੱਚ ਹੀ ਜੇ ਅਸੀਂ ਇੱਕੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਪੇ ਕਰ ਦਿੰਦੇ ਹਾਂ, ਤਾਂ ਉੱਥੇ ਸਾਨੂੰ ਪ੍ਰੀਮੀਅਮ ਤੇ ਪ੍ਰੀਮੀਅਮ ਪਲੱਸ ਵੀ ਬਿਲਕੁਲ ਫ੍ਰੀ ਦੇ ਵਿੱਚ ਮਿਲਦੇ ਹਨ ਤੇ ਇੱਕੀ ਹਜ਼ਾਰ ਰੁਪਏ ਦੇ ਵਿੱਚ ਹੀ ਸਾਡੀਆਂ ਸਾਰੀਆਂ ਸਕਿੱਲਸ ਕੰਪਲੀਟ ਹੋ ਜਾਂਦੀਆਂ ਹਨ। ਖਾਸ ਗੱਲ ਇਹ, ਜਦੋਂ ਕੋਈ ਵੀ ਨਵਾਂ ਕੋਰਸ ਜਾਂ ਸਕਿੱਲ ਲਾਂਚ ਹੁੰਦੀ ਹੈ ਤਾਂ ਉਹ ਪ੍ਰੀਮੀਅਮ ਪਲੱਸ ਦੇ ਵਿੱਚ ਹੀ ਹੁੰਦੀ ਹੈ ਔਰ ਉਸ ਦੇ ਲਈ ਤੁਹਾਨੂੰ ਕੋਈ ਵੀ ਐਕਸਟਰਾ ਪੈਸਾ ਪੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਇਸ ਪੈਕੇਜ ਤੋਂ ਸਟਾਰਟ ਕਰਨ ਦੇ ਨਾਲ ਸਾਨੂੰ ਕੰਪਨੀ ਵੱਲੋਂ ਮੈਨੇਜਰ ਦੀ ਸਪੋਰਟ ਮਿਲਦੀ ਹੈ। ਜਦੋਂ ਅਸੀਂ ਇਸ ਕੰਮ ਦੇ ਵਿੱਚ ਆਉਂਦੇ ਹਾਂ ਤਾਂ ਸਾਡੇ ਕੋਲ ਜ਼ੀਰੋ ਨੌਲੇਜ ਹੁੰਦੀ ਹੈ। ਸਾਨੂੰ ਇਹ ਨਹੀਂ ਪਤਾ ਹੁੰਦਾ ਕੀ ਕਰਨਾ, ਕਿੱਥੋਂ ਕਰਨਾ, ਕਿਵੇਂ ਕਰਨਾ, ਤਾਂ ਅਸੀਂ ਕਨਫਿਊਜ਼ ਹੋ ਜਾਂਦੇ ਹਾਂ। ਪਰ ਇੱਕ ਮੈਨੇਜਰ ਸਾਨੂੰ A ਤੋਂ ਲੈ ਕੇ Z ਤੱਕ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਗਾਈਡ ਕਰਦਾ ਹੈ, ਕਿੱਥੇ ਕੀ ਕਰਨਾ ਹੈ, ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਅਸੀਂ ਆਪਣੇ ਮੈਨੇਜਰ ਦੀ ਸਪੋਰਟ ਦੇ ਨਾਲ ਜਿਹੜੀ ਇਨਕਮ ਛੇ ਮਹੀਨਿਆਂ ਵਿੱਚ ਕ੍ਰੀਏਟ ਕਰਨੀ ਹੁੰਦੀ ਹੈ, ਉਹ ਸਿਰਫ ਤਿੰਨ ਜਾਂ ਚਾਰ ਮਹੀਨਿਆਂ ਦੇ ਵਿੱਚ ਹੀ ਕ੍ਰੀਏਟ ਕਰ ਪਾਉਂਦੇ ਹਾਂ। ਇੰਨੇ ਵਧੀਆ ਰਿਜ਼ਲਟ ਮਿਲਦੇ ਹਨ। ਪਰ ਇਹ ਸਰਵਿਸ ਸਾਨੂੰ ਸਿਰਫ ਤੇ ਸਿਰਫ ਪ੍ਰੀਮੀਅਮ ਪਲੱਸ ਦੇ ਵਿੱਚ ਹੀ ਮਿਲਦੀ ਹੈ। ਅਗਰ ਤੁਸੀਂ ਪ੍ਰੀਮੀਅਮ ਪਲੱਸ ਤੋਂ ਸਟਾਰਟ ਕਰਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਮੇਰੀ ਮੈਂਟੋਰਸ਼ਿਪ ਬਿਲਕੁਲ ਫ੍ਰੀ ਦੇ ਵਿੱਚ ਮਿਲੇਗੀ। ਅਗਰ ਕਿਸੇ ਨੇ ਵੈਸੇ ਮੇਰੀ ਮੈਂਟੋਰਸ਼ਿਪ ਲੈਣੀ ਹੋਵੇ ਤਾਂ ਮੈਂ ਉਹਦੇ ਲਈ ਵੀਹ ਹਜ਼ਾਰ ਰੁਪਇਆ ਅਲੱਗ ਤੋਂ ਚਾਰਜ ਕਰਦਾ, ਪਰ ਪ੍ਰੀਮੀਅਮ ਪਲੱਸ ਦੇ ਵਿੱਚ ਇਹ ਸਰਵਿਸ ਤੁਹਾਨੂੰ ਫ੍ਰੀ ਮਿਲਦੀ ਹੈ। ਆਈ ਡਿਜੀਟਲ ਪ੍ਰਨਿਓਰ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਐਵੇਂ ਦੇ ਲੋਕ ਹਨ ਜਿਹੜੇ ਇੱਕ ਲੱਖ ਤੋਂ ਲੈ ਕੇ ਚਾਰ ਕਰੋੜ ਤੱਕ ਦੀ ਇਨਕਮ ਨੂੰ ਕ੍ਰੀਏਟ ਕਰ ਚੁੱਕੇ ਹਨ ਇਸ ਦੇ ਐਫੀਲੀਏਟ ਮਾਡਲ ਦੇ ਨਾਲ ਜੁੜ ਕੇ। ਦੁਨੀਆ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਐਫੀਲੀਏਟ ਮਾਡਲ ਤੇ ਕੰਮ ਕਰਕੇ ਬਹੁਤ ਵੱਡੀ ਇਨਕਮ ਕ੍ਰੀਏਟ ਕਰ ਰਹੀਆਂ ਹਨ। Amazon ਉਹਨਾਂ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਹੈ। ਇਸੇ ਤਰ੍ਹਾਂ ਆਈ ਡਿਜੀਟਲ ਪ੍ਰਨਿਓਰ ਸਾਨੂੰ ਮੌਕਾ ਦਿੰਦਾ ਹੈ ਆਪਣੇ ਨਾਲ ਜੁੜ ਕੇ ਐਫੀਲੀਏਟ ਮਾਡਲ ਤੇ ਕੰਮ ਕਰਕੇ ਇਨਕਮ ਕ੍ਰੀਏਟ ਕਰ ਦਿੰਦਾ। ਤੁਹਾਡੇ ਮਨ ਦੇ ਵਿੱਚ ਇੱਕ ਖਿਆਲ ਆ ਰਿਹਾ ਹੋਵੇਗਾ ਕਿ ਮੈਂ ਤਾਂ ਜ਼ਿੰਦਗੀ 'ਚ ਕਦੇ ਐਫੀਲੀਏਟ ਮਾਰਕੀਟਿੰਗ ਕੀਤੀ ਨਹੀਂ, ਤਾਂ ਮੈਨੂੰ ਇੱਥੇ ਕੰਮ ਸਿਖਾਏਗਾ ਕੌਣ? ਤਾਂ ਉਹਦੀ ਟੈਨਸ਼ਨ ਤੁਸੀਂ ਖਤਮ ਕਰ ਦਿਓ, ਕਿਉਂਕਿ ਆਈ ਡਿਜੀਟਲ ਪ੍ਰਨਿਓਰ ਵੱਲੋਂ ਐਫੀਲੀਏਟ ਮਾਰਕੀਟਿੰਗ ਦੀਆਂ ਬਹੁਤ ਖਾਸ ਟ੍ਰੇਨਿੰਗਾਂ ਡਿਜ਼ਾਈਨ ਕੀਤੀਆਂ ਗਈਆਂ ਹਨ, ਜਿਨ੍ਹਾਂ ਟ੍ਰੇਨਿੰਗਾਂ ਦੇ ਵਿੱਚ ਤੁਹਾਨੂੰ A ਤੋਂ ਲੈ ਕੇ Z ਤੱਕ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਹਨ ਕਿ ਐਫੀਲੀਏਟ ਮਾਰਕੀਟਿੰਗ ਕੀ ਹੈ, ਇਹਨੂੰ ਕਿਵੇਂ ਕੀਤਾ ਜਾਂਦਾ ਹੈ, ਇੱਥੋਂ ਤੁਸੀਂ ਕਿਵੇਂ ਇਨਕਮ ਕ੍ਰੀਏਟ ਕਰ ਸਕਦੇ ਹੋ। ਆਈ ਡਿਜੀਟਲ ਪ੍ਰਨਿਓਰ ਤੁਹਾਨੂੰ ਇੱਥੇ ਸਿਖਾਉਂਦਾ ਕਿ ਤੁਸੀਂ ਕਿਸ ਤਰ੍ਹਾਂ online ਪ੍ਰਮੋਸ਼ਨ ਕਰਦੇ ਹੋ। ਪ੍ਰਮੋਸ਼ਨ ਕਰਨ ਤੋਂ ਬਾਅਦ ਲੋਕ ਤੁਹਾਡੇ ਕੋਲ ਆਉਂਦੇ ਹਨ। ਉਹ ਲੋਕ ਜਦੋਂ ਤੁਹਾਡੇ ਐਫੀਲੀਏਟ ਲਿੰਕ ਦੇ ਰਾਹੀਂ ਐਨਰੋਲ ਕਰਦੇ ਹਨ ਤਾਂ ਉੱਥੇ ਤੁਹਾਨੂੰ ਸੱਤਰ ਤੋਂ ਪਝੱਤਰ ਪਰਸੈਂਟ ਦਾ ਕਮਿਸ਼ਨ ਮਿਲਦਾ ਹੈ। ਉਹ ਕਮਿਸ਼ਨ ਕਿਵੇਂ ਮਿਲਦਾ ਹੈ, ਆਓ ਇਹਨੂੰ ਆਪਾਂ ਸਮਝਦੇ ਹਾਂ। ਅਗਰ ਤੁਸੀਂ ਇਹ ਬਿਜ਼ਨਸ ਸੁਪਰੀਮ ਪੈਕੇਜ ਤੋਂ ਸ਼ੁਰੂ ਕੀ ਸਟਾਰਟ ਕੀਤਾ ਹੈ ਤਾਂ ਤੁਹਾਡੇ ਸੁਪਰੀਮ ਪੈਕੇਜ ਦੇ ਅਨੁਸਾਰ ਤੁਹਾਨੂੰ ਸੱਤ ਹਜ਼ਾਰ ਰੁਪਏ ਦਾ ਕਮਿਸ਼ਨ ਮਿਲਦਾ ਹੈ। ਮਤਲਬ ਅਗਰ ਤੁਸੀਂ ਇੱਕ ਮਹੀਨੇ ਦੇ ਵਿੱਚ ਪੰਜ ਲੋਕਾਂ ਨੂੰ ਸੇਮ ਪੈਕੇਜ ਦੇ ਨਾਲ ਅਨਰੋਲ ਕਰਵਾਉਂਦੇ ਹੋ ਤਾਂ ਤੁਹਾਡੀ ਇਨਕਮ ਹੋਵੇਗੀ ਪੈਂਤੀ ਹਜ਼ਾਰ ਰੁਪਇਆ। ਦੂਸਰੇ ਨੰਬਰ ਤੇ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਪ੍ਰੀਮੀਅਮ ਪੈਕੇਜ ਤੋਂ ਸਟਾਰਟ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਬੈਨੀਫਿਟ ਮਿਲਦੇ ਹਨ। ਅਗਰ ਤੁਸੀਂ ਪ੍ਰੀਮੀਅਮ ਪੈਕੇਜ ਤੋਂ ਸਟਾਰਟ ਕਰਦੇ ਹੋ ਤਾਂ ਉੱਥੇ ਤੁਹਾਡਾ ਕਮਿਸ਼ਨ ਬਣਦਾ ਹੈ ਦਸ ਹਜ਼ਾਰ ਰੁਪਇਆ। ਅਗਰ ਤੁਸੀਂ ਇੱਕ ਮਹੀਨੇ ਦੇ ਵਿੱਚ ਸਿਰਫ ਪੰਜ ਪਰਸਨਸ ਨੂੰ ਆਪਣੇ ਨਾਲ ਪ੍ਰੀਮੀਅਮ ਪੈਕੇਜ ਤੋਂ ਹੀ ਸਟਾਰਟ ਕਰਵਾਉਂਦੇ ਹੋ ਤਾਂ ਤੁਹਾਡੀ ਉੱਥੇ ਪੰਜਾਹ ਹਜ਼ਾਰ ਰੁਪਏ ਦੀ ਇਨਕਮ ਕ੍ਰੀਏਟ ਹੋ ਜਾਂਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਕਿ ਸਾਨੂੰ ਐਫੀਲੀਏਟ ਮਾਡਲ ਦੇ ਵਿੱਚ ਪ੍ਰੀਮੀਅਮ ਪਲੱਸ ਤੋਂ ਸਟਾਰਟ ਕਰਨ ਦੇ ਕੀ ਬੈਨੀਫਿਟ ਮਿਲਦੇ ਹਨ। ਐਗਜ਼ਾਮਪਲ ਦੇ ਲਈ ਅਗਰ ਤੁਸੀਂ ਸੁਪਰੀਮ ਪੈਕੇਜ ਤੋਂ ਸਟਾਰਟ ਕਰਦੇ ਹੋ ਤਾਂ ਤੁਹਾਡਾ ਕਮਿਸ਼ਨ ਹੁੰਦਾ ਸੱਤ ਹਜ਼ਾਰ ਰੁਪਇਆ। ਅਗਰ ਕੋਈ ਪਰਸਨ ਤੁਹਾਡੇ ਕੋਲ ਆ ਕੇ ਪ੍ਰੀਮੀਅਮ ਪੈਕੇਜ ਤੋਂ ਸਟਾਰਟ ਕਰਦਾ, ਪ੍ਰੀਮੀਅਮ ਪਲੱਸ ਤੋਂ ਜੁਆਇਨ ਹੁੰਦਾ, ਤਾਂ ਫਿਰ ਵੀ ਤੁਹਾਨੂੰ ਉੱਥੇ ਸੱਤ ਹਜ਼ਾਰ ਰੁਪਇਆ ਹੀ ਮਿਲਦਾ ਹੈ। ਅਗਰ ਤੁਸੀਂ ਪ੍ਰੀਮੀਅਮ ਪੈਕੇਜ ਤੋਂ ਸਟਾਰਟ ਕੀਤਾ ਹੈ ਤਾਂ ਅਗਰ ਕੋਈ ਪਰਸਨ ਤੁਹਾਡੇ ਨਾਲ ਆ ਕੇ ਪ੍ਰੀਮੀਅਮ ਪਲੱਸ ਲੈਂਦਾ ਤਾਂ ਤੁਹਾਨੂੰ ਉੱਥੇ ਦਸ ਹਜ਼ਾਰ ਰੁਪਇਆ ਹੀ ਮਿਲਦਾ ਹੈ।
ਖਾਸ ਗੱਲ ਇਹ ਕਿ ਅਗਰ ਤੁਸੀਂ ਪ੍ਰੀਮੀਅਮ ਪਲੱਸ ਦੇ ਵਿੱਚ ਜੁਆਇਨ ਕੀਤਾ ਹੈ, ਤਾਂ ਪ੍ਰੀਮੀਅਮ ਪਲੱਸ ਦੇ ਵਿੱਚ ਜੇ ਕੋਈ ਪਰਸਨ ਤੁਹਾਡੇ ਕੋਲ ਸੁਪਰੀਮ ਪੈਕੇਜ ਲਏਗਾ, ਤੁਹਾਨੂੰ ਸੱਤ ਹਜ਼ਾਰ ਰੁਪਏ ਦੀ ਅਰਨਿੰਗ ਹੁੰਦੀ ਹੈ। ਜੇਕਰ ਕੋਈ ਪਰਸਨ ਤੁਹਾਡੇ ਤੋਂ ਪ੍ਰੀਮੀਅਮ ਪੈਕੇਜ ਲੈਂਦਾ ਹੈ, ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਦੀ ਅਰਨਿੰਗ ਹੁੰਦੀ ਹੈ। ਔਰ ਅਗਰ ਕੋਈ ਪਰਸਨ ਤੁਹਾਡੇ ਨਾਲ ਪ੍ਰੀਮੀਅਮ ਪਲੱਸ ਤੋਂ ਜੁਆਇਨ ਕਰਦਾ ਹੈ, ਤਾਂ ਤੁਹਾਨੂੰ ਉੱਥੇ ਇਨਕਮ ਹੁੰਦੀ ਹੈ ਸਾਢੇ ਚੌਦਾਂ ਹਜ਼ਾਰ ਰੁਪਇਆ। ਮੀਨ ਟੂ ਸੇ, ਅਗਰ ਤੁਸੀਂ ਆਪਣੇ ਐਫੀਲੀਏਟ ਲਿੰਕ ਦੇ ਰਾਹੀਂ ਇੱਕ ਮਹੀਨੇ ਦੇ ਵਿੱਚ ਸਿਰਫ ਪੰਜ ਪਰਸਨ ਨੂੰ ਪ੍ਰੀਮੀਅਮ ਪਲੱਸ ਤੋਂ ਜੁਆਇਨ ਕਰਾਉਂਦੇ ਹੋ, ਤਾਂ ਤੁਹਾਡੀ ਇੱਕ ਮਹੀਨੇ ਦੀ ਇਨਕਮ ਬਣਦੀ ਹੈ ਬਹੱਤਰ ਹਜ਼ਾਰ ਪੰਜ ਸੌ ਰੁਪਇਆ। ਇਹ ਬਹੱਤਰ ਹਜ਼ਾਰ ਰੁਪਇਆ ਤੁਸੀਂ ਬਹੁਤ ਆਸਾਨੀ ਨਾਲ ਅਰਨ ਕਰ ਸਕਦੇ ਹੋ, ਜੇਕਰ ਤੁਸੀਂ ਪ੍ਰੀਮੀਅਮ ਪਲੱਸ ਦੇ ਨਾਲ ਜੁਆਇਨ ਹੋਏ ਹੋ। ਮੈਂ ਆਪਣੇ ਇੱਕ ਟੀਮ ਮੈਂਬਰ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜਿਸ ਪਰਸਨ ਨੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਮੇਰੇ ਨਾਲ ਪ੍ਰੀਮੀਅਮ ਪਲੱਸ ਤੋਂ ਸਟਾਰਟ ਕੀਤਾ ਸੀ ਤੇ ਅੱਜ ਤੁਸੀਂ ਉਹਦੀ ਇਨਕਮ ਬਾਰੇ ਦੇਖ ਸਕਦੇ ਹੋ ਕਿ ਉਸ ਪਰਸਨ ਨੇ ਇਹਨਾਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਕਿੰਨੀ ਇਨਕਮ ਨੂੰ ਕ੍ਰੀਏਟ ਕੀਤਾ।
सो गाइज, मेरा नाम है कुलदीप गौतम एंड मैं सहारनपुर यूपी से रहने वाला हूँ। ये बिजनेस मैंने सतनाम भाई के साथ स्टार्ट किया था, जिन्होंने मुझे बताया था कि आप डिजिटल स्किल्स का यूज करके बहुत अच्छी खासी अपनी पढ़ाई के साथ साथ यहाँ पे अर्निंग कर सकते हो। तो भाई और भाई सिक्स मंथ के अंदर मैंने यहाँ से ढाई लाख प्लस की अर्निंग की है। और भाई ये जो सपोर्टिंग है ना, सतनाम भाई को ही ज़्यादा। अगर सतनाम भाई यहाँ पे मुझे सपोर्ट नहीं करते तो भाई मैं कुछ नहीं कर सकता था। अगर आप भी थोड़ा सा सोच रहे हो, सतनाम भाई के साथ बिजनेस को स्टार्ट करना चाहते हो, क्योंकि अगर आप स्टार्ट नहीं करोगे ना तो भाई कुछ भी नहीं हो पाएगा। अगर आप स्टार्ट करोगे तो भाई सतनाम भाई आपको बहुत अच्छी तरीके से गाइड करने वाले।
हेलो एवरीवन, मेरा नाम रिचा सक्सेना है। बेसिकली मैं दिल्ली से बिलोंग करती हूँ। अभी कुछ टाइम पहले, डेढ़ महीने पहले ही मैंने अपनी जर्नी को I D P में सतनाम सिंह संधू सर के साथ स्टार्ट किया, जहां से मैंने बहुत ही अच्छे रिजल्ट्स को क्रिएट किया है। आप देख सकते हो, जो मेरी सिंगल डे की अर्निंग है इक्कीस हज़ार पाँच सौ, जो मेरी वीकली अर्निंग है पचास हज़ार पाँच सौ और जो मेरी मंथली अर्निंग है तिरासी हज़ार पाँच सौ और जो मेरी टोटल डेढ़ महीने की अर्निंग है अट्ठानवे हज़ार। तो आप देख सकते हो कि मैंने कितने अच्छे रिजल्ट्स क्रिएट किए हैं। Thank you so much Satnam Singh Sandhu sir, आपने मुझे इतना अच्छा प्लेटफॉर्म दिया, इतने अच्छे से गाइड किया, जो मैं यहाँ पर बहुत ही कम टाइम में यहाँ तक पहुँच पाई हूँ। Thank you so much sir.
हाय, मेरा नाम सुनीता राणा है एंड मैं पंजाब से बिलोंग करती हूँ। मैं एक हाउस वाइफ हूँ and mother of two kids। कुछ टाइम पहले ही मैंने सतनाम सिंह संधू सर के साथ इस ऑनलाइन बिजनेस को स्टार्ट किया था विद प्रीमियम पैकेज। उनका support system and training system बहुत अच्छा है, जिसकी वजह से मैं ग्रो कर पा रही हूँ एंड कुछ ही समय में मैंने यहाँ पे वन लाख प्लस की अर्निंग को जनरेट भी कर लिया है। ये इस ऑनलाइन बिजनेस ने मेरी लाइफ को टोटली चेंज कर दिया है। आपकी लाइफ भी चेंज हो सकती है, तो इस बिजनेस को जरूर ज्वाइन कीजिए एंड अपनी लाइफ में ग्रो कीजिए। Thank you.
ਹੁਣ ਇਹਨਾਂ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋਈਆਂ ਹੋਣਗੀਆਂ ਕਿ ਇੱਕ ਹਾਊਸ ਵਾਈਫ ਵਧੀਆ ਲੈਵਲ ਤੇ ਕੰਮ ਕਰਕੇ ਕਿੰਨੀ ਵਧੀਆ ਇਨਕਮ ਕ੍ਰੀਏਟ ਕਰ ਰਹੀ ਹੈ। ਇਹ ਇਕੱਲੀ ਉਦਾਹਰਨ ਨਹੀਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਮੇਰੀ ਟੀਮ ਦੇ ਵਿੱਚ ਹਨ। ਤੁਹਾਨੂੰ ਇਹ ਬਿਜ਼ਨਸ ਬਹੁਤ ਵਧੀਆ ਲੱਗਾ ਹੋਵੇਗਾ, ਪਰ ਤੁਹਾਡੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਹੋਵੇਗਾ ਕਿ ਮੈਂ ਇਹ ਬਿਜ਼ਨਸ ਸਟਾਰਟ ਕਰ ਤਾਂ ਲਵਾਂ, ਪਰ ਮੇਰੀ ਜੇਬ ਦੇ ਵਿੱਚ ਤਾਂ ਪੈਸੇ ਨਹੀਂ ਹੈਗੇ। ਤਾਂ ਦੋਸਤੋ, ਸਾਰਿਆਂ ਦੀ ਸਿਚੁਏਸ਼ਨ ਸੇਮ ਨਹੀਂ ਹੁੰਦੀ। ਜਦੋਂ ਮੈਂ ਇਸ ਬਿਜ਼ਨਸ ਨੂੰ ਸਟਾਰਟ ਕੀਤਾ ਸੀ, ਤਾਂ ਮੈਂ ਸ਼ੁਰੂ ਦੇ ਵਿੱਚ ਦੱਸਿਆ ਸੀ ਕਿ ਮੈਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਨੌਕਰੀ ਕਰਦਾ ਸੀ, ਮੇਰੇ ਸਿਰ ਦੇ ਉੱਪਰ ਤਿੰਨ ਲੱਖ ਰੁਪਏ ਦਾ ਕਰਜ਼ਾ ਸੀ।
ਔਰ ਜਿਸ ਦਿਨ ਮੈਨੂੰ ਇਸ ਵੀਡੀਓ ਬਾਰੇ ਪਤਾ ਲੱਗਾ ਸੀ, ਮੈਂ ਵੀ ਪ੍ਰੀਮੀਅਮ ਪਲੱਸ ਤੋਂ ਸਟਾਰਟ ਹੋਣਾ ਚਾਹੁੰਦਾ ਸੀ, ਪਰ ਜੇਬ ਦੇ ਵਿੱਚ ਹੱਥ ਮਾਰਿਆ, ਮੇਰੀ ਜੇਬ ਦੇ ਵਿੱਚ ਸਿਰਫ ਤੇ ਸਿਰਫ ਦੋ ਹਜ਼ਾਰ ਰੁਪਇਆ ਸੀ। ਔਰ ਮੇਰੇ ਕੋਲ ਦੋ ਰਸਤੇ ਸਨ। ਪਹਿਲਾ ਰਸਤਾ ਇਹ ਸੀ ਕਿ ਮੈਂ ਇਸ ਕੋਰਸ ਨੂੰ ਜੁਆਇਨ ਕਰਕੇ ਇੱਥੋਂ ਸਕਿੱਲਸ ਨੂੰ ਸਿੱਖ ਕੇ ਪੈਸਾ ਅਰਨ ਕਰ ਜਾਵਾਂ, ਤੇ ਦੂਜਾ ਰਸਤਾ ਸੀ ਕਿ ਮੈਂ ਇਹ ਬਹਾਨਾ ਬਣਾ ਦੇਵਾਂ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ। ਤਾਂ ਜਦੋਂ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਫਿਰ ਕੰਮ ਕਰਾਂਗਾ ਕਿਵੇਂ? ਪਰ ਉਸ ਟਾਈਮ ਮੇਰੀ ਜ਼ਰੂਰਤ ਸੀ ਔਰ ਉਸ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ ਹਾਂ, ਕਿਉਂਕਿ ਮੇਰੇ ਕੋਲ ਉਹ ਦੂਸਰੀ ਕੋਈ ਆਪਸ਼ਨ ਨਹੀਂ ਸੀ। ਤਾਂ ਫਿਰ ਮੈਂ ਪੈਸਾ ਅਰੇਂਜ ਕੀਤਾ, ਕਿਉਂਕਿ ਕਈ ਜ਼ਿੰਦਗੀ ਦੇ ਵਿੱਚ ਕਈ ਵਾਰ ਸਾਡੇ ਕੋਲੋਂ ਐਵੇਂ ਦੀ ਸਿਚੁਏਸ਼ਨ ਹੁੰਦੀ ਹੈ ਕਿ ਸਾਨੂੰ ਆਪਣੀ ਜ਼ਰੂਰਤ ਪੂਰੀ ਕਰਨ ਵਾਸਤੇ, ਆਪਣਾ ਕੰਮ ਨੂੰ ਨੇਪਰੇ ਚੜ੍ਹਨ ਵਾਸਤੇ ਪੈਸਾ ਅਰੇਂਜ ਕਰਨਾ ਪੈਂਦਾ ਹੈ। ਮੈਂ ਆਪਣੇ ਚਾਰਾਂ ਦੋਸਤਾਂ ਤੋਂ ਪੰਜ ਪੰਜ ਹਜ਼ਾਰ ਰੁਪਇਆ ਉਧਾਰਾ ਲਿਆ ਔਰ ਉਸ ਆਪਣੀ ਜੇਬ ਵਾਲਾ ਦੋ ਹਜ਼ਾਰ ਰੁਪਇਆ ਪਾ ਕੇ ਇੱਕੀ ਹਜ਼ਾਰ ਨੌ ਸੌ ਨੜਿਨਵੇਂ ਦੇ ਰੁਪਏ ਦੇ ਵਿੱਚ ਪ੍ਰੀਮੀਅਮ ਪਲੱਸ ਤੋਂ ਆਪਣੀ ਜਰਨੀ ਸਟਾਰਟ ਕੀਤੀ। ਔਰ ਸਿੱਖਦੇ ਸਿੱਖਦੇ, ਮਿਹਨਤ ਕਰਦੇ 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 ਸਿਰਫ ਸੱਠ ਦਿਨਾਂ ਦੇ ਵਿੱਚ ਮੈਂ ਇੱਕ ਲੱਖ ਰੁਪਇਆ ਕ੍ਰੋਸ ਕਰ ਗਿਆ ਸੀ ਇਸ ਆਨਲਾਈਨ ਬਿਜ਼ਨਸ ਤੋਂ। ਇਹ ਪਾਵਰ ਹੈ ਆਨਲਾਈਨ ਬਿਜ਼ਨਸ ਦੀ। ਹੁਣ ਡਿਸੀਜਨ ਤੁਹਾਡਾ ਹੈ, ਤੁਸੀਂ ਆਪਣੀ ਜ਼ਿੰਦਗੀ ਨੂੰ ਚੇਂਜ ਕਰਨ ਵਾਸਤੇ ਪੈਸਾ ਅਰੇਂਜ ਕਰਨਾ ਹੈ, ਪੈਸਾ ਅਰੇਂਜ ਕਰਕੇ ਇੱਥੋਂ ਡਿਜੀਟਲ ਸਕਿੱਲਸ ਨੂੰ ਸਿੱਖਣਾ ਹੈ, ਡਿਜੀਟਲ ਸਕਿੱਲਸ ਨੂੰ ਸਿੱਖ ਕੇ ਆਪਣੀ ਲਾਈਫ ਜਿਹੜੀ ਹੈ ਚੇਂਜ ਕਰਨੀ ਹੈ, ਜਾਂ ਦੂਸਰਾ ਰਸਤਾ ਅਪਣਾ ਕੇ ਆਪਣੇ ਪੈਸੇ ਨਾ ਹੋਣ ਦਾ ਬਹਾਨਾ ਕਰਕੇ ਇਹਨੂੰ ਛੱਡ ਜਾਣਾ ਹੈ। ਜਿਸ ਪਰਸਨ ਨੇ ਤੁਹਾਨੂੰ ਇਸ ਵੀਡੀਓ ਦਾ ਲਿੰਕ ਸੈਂਡ ਕੀਤਾ, ਉਸ ਪਰਸਨ ਨੂੰ ਟਾਈਪ ਕਰ ਦਿਓ ਯੈਸ, ਮੈਨੂੰ Follow ਕਰ ਲਓ, ਸਬਸਕ੍ਰਾਈਬ ਕਰ ਲਓ।
Yes.
ਹੋਰ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਐਵੇਂ ਦੀਆਂ ਮਿਲਣਗੀਆਂ ਜਿਨ੍ਹਾਂ 'ਚ ਤੁਹਾਡੀ ਲਾਈਫ ਨੂੰ ਚੇਂਜ ਕਰਨ ਦੀ ਗੱਲ ਹੋਏਗੀ।